ਸਾਡੀ ਜਿਹੜੀ ਗਿਣਤੀ ਆ, ਉਹ ਜ਼ੀਰੋ ਪੁਆਇੰਟ ਤਿੰਨ ਤੋਂ ਜ਼ੀਰੋ ਪੁਆਇੰਟ ਚਾਰ ਪਰਸੈਂਟ ਦੇ ਵਿੱਚ ਆਉਂਦੀ ਆ। ਅੱਠ ਸੌ ਵੀਹ ਕਰੋੜ ਕੁੱਲ ਦੁਨੀਆ ਦੀ ਆਬਾਦੀ ਆ, ਜਿਹਦੇ ਵਿੱਚ ਲਗਭਗ ਸਾਡੀ ਆਬਾਦੀ ਸਿੱਖਾਂ ਦੀ ਦੋ ਕਰੋੜ ਸੱਠ ਲੱਖ ਤੋਂ ਤਿੰਨ ਕਰੋੜ ਦੇ ਵਿਚਕਾਰ ਮੰਨੀ ਜਾਂਦੀ ਆ। ਸਾਰਿਆਂ ਨਾਲੋਂ ਵੱਧ ਸਿੱਖ ਭਾਰਤ ਵਿੱਚ ਪਾਏ ਜਾਂਦੇ ਆ ਅਤੇ ਭਾਰਤ ਵਿੱਚ ਸਾਡੀ ਆਬਾਦੀ ਲਗਭਗ ਦੋ ਕਰੋੜ ਤੋਂ ਢਾਈ ਕਰੋੜ ਦੇ ਵਿੱਚ ਆ। ਇਕੱਲੇ ਪੰਜਾਬ ਦੇ ਵਿੱਚ ਇੱਕ ਕਰੋੜ ਅਤੇ ਸੱਠ ਲੱਖ ਸਿੱਖ ਪਰਿਵਾਰ ਪਾਏ ਜਾਂਦੇ ਆ, ਜਿਨ੍ਹਾਂ ਦੀ ਗਿਣਤੀ ਦੋ ਹਜ਼ਾਰ ਪੱਚੀ ਦੇ ਅਨੁਸਾਰ, ਅੰਕੜਿਆਂ ਦੇ ਅਨੁਸਾਰ ਆਪਾਂ ਗੱਲ ਕਰ ਰਹੇ ਹਾਂ। ਅਤੇ ਵੱਖ-ਵੱਖ ਦੇਸ਼ਾਂ ਵਿੱਚ ਜਿਹੜੇ ਪੰਜਾਬੀ ਵੱਸਦੇ ਆ, ਉਹਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਲਗਭਗ ਪੰਜ ਲੱਖ ਦੇ ਨੇੜੇ ਸਿੱਖ ਆ ਅਤੇ ਇੰਗਲੈਂਡ ਦੇ ਵਿੱਚ ਪੰਜ ਲੱਖ ਤੀਹ ਤੋਂ ਪੰਜ ਲੱਖ ਪੈਂਤੀ ਦੇ ਵਿੱਚ, ਕੈਨੇਡਾ ਦੇ ਵਿੱਚ ਸੱਤ ਲੱਖ ਸੱਤਰ ਹਜ਼ਾਰ ਤੋਂ ਸੱਤ ਲੱਖ ਪਝੱਤਰ ਹਜ਼ਾਰ ਅਤੇ ਆਸਟ੍ਰੇਲੀਆ ਦੇ ਵਿੱਚ ਦੋ ਲੱਖ ਦਸ ਹਜ਼ਾਰ ਦੇ ਨੇੜੇ ਤੇੜੇ ਸਾਡੀ ਗਿਣਤੀ ਆ। ਇਸ ਤਰ੍ਹਾਂ ਯੂਰਪ ਦੀਆਂ ਜਿਹੜੀਆਂ ਕੰਟਰੀਆਂ, ਇਟਲੀ ਦੋ ਲੱਖ ਵੀਹ ਹਜ਼ਾਰ, ਜਰਮਨ ਚਾਲੀ ਅਤੇ ਫਰਾਂਸ ਪੰਦਰਾਂ ਹਜ਼ਾਰ ਦੇ ਨੇੜੇ ਤੇੜੇ ਸਿੱਖਾਂ ਦੀ ਆਬਾਦੀ ਬੈਠੀ ਆ। ਸਪੇਨ ਦੇ ਵਿੱਚ ਦਸ ਹਜ਼ਾਰ, ਬੈਲਜੀਅਮ ਵਿੱਚ ਦਸ ਹਜ਼ਾਰ, ਨੈਦਰਲੈਂਡ ਵਿੱਚ ਬਾਰਾਂ ਤੋਂ ਪੰਦਰਾਂ ਹਜ਼ਾਰ ਅਤੇ ਨੋਰਵੇ ਦੇ ਵਿੱਚ ਇੱਕ ਹਜ਼ਾਰ ਤੋਂ ਪੰਜ ਹਜ਼ਾਰ। ਇਹ ਮੋਟੀ ਮੋਟੀ ਗਿਣਤੀ ਜਿਹੜੀ ਸਿੱਖਾਂ ਦੀ ਯੂਰਪ ਦੇ ਵਿੱਚ ਬੈਠੀ ਆ। ਅਤੇ ਇਸੇ ਤਰ੍ਹਾਂ ਸਾਡੀ ਦੁਬਈ ਦੇ ਵਿੱਚ, ਅਬੂ ਧਾਬੀ ਦੇ ਵਿੱਚ, ਦੋਹਾ ਕਤਰ, ਇਹਨਾਂ ਕੰਟਰੀਆਂ ਦੇ ਵਿੱਚ ਲਗਭਗ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦੇ ਨੇੜੇ ਸਿੱਖਾਂ ਦੀ ਆਬਾਦੀ ਬਣਦੀ ਆ। ਦੁਨੀਆ ਦੇ ਵਿੱਚ ਇਹ ਬਹੁਤ ਛੋਟੀ ਗਿਣਤੀ ਆ। ਸਾਰਿਆਂ ਨਾਲੋਂ ਵੱਧ ਗਿਣਤੀ ਤਿੰਨ ਸੌ ਕਰੋੜ ਦੇ ਨੇੜੇ ਮੁਸਲਮਾਨ ਧਰਮ ਦੀ ਆ, ਦੋ ਸੌ ਵੀਹ ਕਰੋੜ ਦੇ ਨੇੜੇ ਤੇੜੇ ਕ੍ਰਿਸਚਨਾਂ ਦੀ ਬਣ ਜਾਂਦੀ ਆ ਅਤੇ ਇੱਕ ਸੌ ਵੀਹ ਕਰੋੜ ਹਿੰਦੂਆਂ ਦੀ ਆਬਾਦੀ ਮੰਨੀ ਜਾਂਦੀ ਆ। ਇੰਨੀ ਛੋਟੀ ਗਿਣਤੀ ਦੇ ਬਾਅਦ ਵੀ ਸਿੱਖ ਦੁਨੀਆ ਦੇ ਵਿੱਚ ਆਪਦਾ ਝੰਡਾ ਅਤੇ ਆਪਦੀ ਪੱਗ ਕਰਕੇ ਪਹਿਚਾਣੇ ਜਾਂਦੇ ਨੇ। ਹਿਸਟਰੀ ਦੇ ਵਿੱਚ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੀਆਂ, ਜਿਨ੍ਹਾਂ ਵਿੱਚੋਂ ਇੱਕ ਸੀ ਮਹਾਰਾਜਾ ਰਣਜੀਤ ਸਿੰਘ ਦਾ ਨਿਰਪੱਖ ਰਾਜ, ਜਿਹਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ। ਇਸ ਰਾਜ ਦੀ ਮਿਸਾਲ ਦੁਨੀਆ ਦੇ ਵਿੱਚ ਕਿਸੇ ਰਾਜ ਤੋਂ ਨਹੀਂ ਮਿਲਦੀ। ਅੱਗੇ ਤੁਹਾਡੇ ਨਾਲ ਹੋਰ ਸਾਂਝ ਜ਼ਰੂਰ ਪਾਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ।